پرماتما پرگٹ ہویا اپنے شبد دیچ سنسار پرگٹ ہویا پھر شبد ہر منخ اپنے بول دے راہی پرگٹ آتا ہے شبد دے راہی پرگٹ ویکھ کے کچھ نہیں پتا چل دا آپ اتنے سارے بیٹھے ہوتا ماں ویکھن عمر دا پتا چل جائے گا یہ برد ہے یہ جوان ہے یہ بچہ ہے عمر دے اندازے لگ جانے ویکھ کے کپڑیاں دا پتا چلے گا پینے آیا کی ہے ویک کے رنگ روپ دا پتا چلے گا ویک کے اتنا پتا چلے گا اس ہے کے پرش ہے بچہ ہے کہ جوان ہے گورا ہے کالا ہے سامر ہے کپڑے کیسے ہیں اور کچھ بھی نہیں پتا چلے گا یہ منکھ کی ہے یہ منخ کی ہے رجو گنی ہے کمو گنی ہے ستو گنی ہے शांतमई है क्रोधी है धार्मिक है अधार्मिक है दुखी है सुखी है कुछ भी नहीं पता चलेगा हर मन को प्रगट होता है अपने शब्द विच अपने बोलन दे रहे शिक्षा दी सब कहंदे ने ता मर्द दे सुखन ना गुफ्ता वाशद ऐबो हुनर ने गुफ्ता वाशद जितने चरतक 5 10 दिन किसी दी बोल चाल ना सुनिए ਪਤਾ ਹੀ ਨਹੀਂ ਚਲਦਾ ਮਨੁੱਖ ਦਾ ਮਨੁੱਖ ਕੀ ਕੱਪੜਿਆਂ ਤੋਂ ਧੋਖਾ ਲੱਗ ਸਕਦਾ ਹੈ ਰੰਗ ਰੂਪ ਤੋਂ ਧੋਖਾ ਲੱਗ ਸਕਦਾ ਹੈ ਲੱਗਦਾ ਜੋ ਮਨੁੱਖ ਦਾ ਰੰਗ ਹੈ ਜੋ ਮਨੁੱਖ ਦਾ ਰੂਪ ਹੈ ਜੋ ਮਨੁੱਖ ਦੇ ਕੱਪੜੇ ਨੇ ਜੋ ਮਨੁੱਖ ਦੀ ਉਮਰ ਹੈ ਇਸ ਤੋਂ ਉਸ ਮਨੁੱਖ ਦੇ ਸੁਭਾਅ ਦਾ ਅੰਦਾਜ਼ਾ ਨਹੀਂ ਲੱਗਦਾ ਕੁਝ ਵੀ ਨਹੀਂ ਪਤਾ ਚੱਲਦਾ ਬੋਲ ਚਾਲ ਤੋਂ ਪਤਾ ਚੱਲਦਾ ਪਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਤੋਂ ਮਨੁਕਦੇ ਹਉਨ ਪ੍ਰਗਟ ਹੁੰਦੀਏ ਸ਼ਬਦਾਂ ਤੋਂ ਬੋਲ ਚਾਲ ਪ੍ਰਮਾਤਮਾ ਪ੍ਰਗਟ ਹੋਇਆ ਸ਼ਬਦ ਤੋਂ ਉਹ ਸ਼ਬਦ ਕੀ ਹੈ ਉਸ ਸ਼ਬਦ ਨੂੰ ਜਿਨ੍ਹਾਂ ਨੇ ਪਕੜਿਆ ਤੇ ਸਮਝਿਆ ਬਸ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਉਹਨਾਂ ਅਵਤਾਰਾਂ ਦੇ ਰਾਹੀਂ ਸ਼ਬਦ ਪ੍ਰਗਟ ਹੋਇਆ ਇਸ ਲਈ ਅਵਤਾਰਾਂ ਦਾ ਸਰੀਰ ਗੁਰੂ ਨਹੀਂ ਹੈ ਉਹ ਸ਼ਬਦ ਗੁਰੂ ਹੈ محلہ پہلا محلہ دوجا محلہ تیجا محلہ چوتھا ملا کہ مکان شبد مکان بدل بدلتا رہا کہ شبد پرگٹ ہویا پہلے مکان محلہ پہلا پھر اوتاری پرش کی سوچنی شبد لمبے سمیں تک کم کرے جو میں جانے ہیں بہت ساری دنیا جان لو ਜੋ ਮੈਂ ਸਮਝਿਆ ਹੈ ਬਹੁਤ ਹੀ ਸਮਝਣਾ। ਕਹਿੰਦੇ ਨੇ ਜਦ ਬਾਹਰ ਦਾ ਧਨ ਬੰਦੇ ਨੂੰ ਪ੍ਰਾਪਤ ਹੁੰਦਾ ਹੈ ਤਾਂ ਮਨੁੱਖ ਉਸ ਨੂੰ ਛਪਾਂਦਾ ਹੈ। ਔਰ ਇੱਕ ਸ਼ੂਮਪਣਾ ਵੀ ਪੈਦਾ ਹੁੰਦਾ ਹੈ। ਮੈਂ ਹੀ ਚੋਟੀ ਦਾ ਧਨਵਾਨ ਬਣ ਜਾਵਾਂ ਬਾਕੀ ਨਹੀਂ ਬਾਕੀ ਮੇਰੀ ਬਰਾਬਰੀ ਤੇ ਨਹੀਂ ਆਣਾ ਚਾਹੀਦਾ। ਰਾਜਨੀਤੀ ਵੀ ਇਸ ਤੇ ਖੜੀ ਹੈ। ਰਾਜਨੀਤਿਕ ਹਮੇਸ਼ਾ ਉਸੇ ਤੋਂ ਡਰਦਾ ਹੈ ਜਿਹੜਾ ਉਸ ਦੇ ਪਿੱਛੇ ਖੜਾ ਹੁੰਦਾ ਹੈ ਨੰਬਰ ਦੋਤ। کوشش ہوں دیئے اس ایسا دھکا ماری ایک بول پچھے چلا جائے کیونکہ جڑا میرے پچھے کھڑا ہے ایک قدم اس نے ہے تو میری برابری تے آ جائے گا اور ایک قدم ہے تو اگے نکل جائے گا اس واسطے تک جس زینے تے چڑھ کے سنگاسن تک پہنچ دینے اس زینے توڑ دین اس پوڑی نو توڑ دینے دو جانا چڑھے ਲੇਕਿਨ ਜਿਸ ਜ਼ੀਨੇ ਤੇ ਚੜ ਕੇ ਇੱਕ ਅਵਤਾਰੀ ਪੁਰਸ਼ ਪਰਮਾਤਮਾ ਤੱਕ ਪਹੁੰਚਦਾ ਹੈ ਉਸ ਜ਼ੀਨੇ ਨੂੰ ਸੰਵਾਰਦਾ ਹੈ ਸ਼ਿੰਗਾਰਦਾ ਹੈ ਤਾਂ ਕਿ ਹੋਰ ਵੀ ਪਹੁੰਚੇ ਹੋਰ ਵੀ ਪਹੁੰਚੇ ਬਸ ਇੰਨੀ ਹੋ ਗਈ ਜੋ ਮੈਂ ਜਾਣੇ ਸਾਰਾ ਜਗਤ ਜਾਣ ਲਵੇ ਨੌਖੰਡ ਪ੍ਰਿਥਵੀ ਦਾ ਭਰਮਣ ਹੈ ਗੁਰੂ ਨਾਨਕ ਦਾ ਹੈਰਾਨਗੀ ਹੈ ਜੋ ਮੈਂ ਜਾਣੇ ਸਾਰਾ ਸੰਸਾਰ ਜਾਣ ਲਵੇ ਜੋ ਮੈਂ ਰਸ ਮਾਣੇ ਸਾਰੇ ਹੀ ਰਸ ਮਾਣ ਲੈ। ਜੋ ਆਨੰਦ ਮੇਰੇ ਕੋਲ ਹੈ ਸਾਰੀ ਮਾਣ ਲੈ। ਜਗਾ ਜਗਾ ਸ਼ਬਦ ਨੂੰ ਸੁਣਾਉਂਦੇ ਰਹੇ। ਤੋ ਸਰੀਰ ਤੇ ਸਮੇਂ ਦਾ ਹਿੱਸਾ ਹੈ ਬਿਰਧ ਹੋ ਗਿਆ ਸਰੀਰ। ਮੈਂ ਫਿਰ ਅਰਜ਼ ਕਰਾਂ। ਕੰਨ ਚਾਹੇ ਅਵਤਾਰਾਂ ਦਾ ਹੈ ਦੇਵੀ ਦੇਵਤਿਆਂ ਦਾ ਕਿਸੇ ਦਾ ਵੀ ਹੈ। ਕੰਨ ਨੂੰ ਕਾਲ ਖਾ ਜਾਏਗਾ। ਕਾਲ ਪਾਏ ਬ੍ਰਹਮਾ ਬਵਦਰਾ ਕਾਲ ਪਾਏ ਸ਼ਿਵ ਜੂ ਅਵਤਾਰ। ਕਾਲ ਪਾਏ ਕਰਬ ਸੰਪਰਗਾਸਾ। ਸਕਲ ਕਾਲ ਕਾ ਕੀਓ ਤਮਾਸ਼ਾ। ਸਮੇਂ ਦੇ ਜੋ ਕੁਝ ਬਣਿਆ ਹੈ ਮਿਟੇਗਾ। ਸਰੀਰ ਸਮੇਂ ਦੇ ਵਿੱਚ ਬਣਿਆ ਹੈ, ਕਾਲ ਦੇ ਵਿੱਚ ਬਣਿਆ ਹੈ। ਇਸ ਵਾਰ ਸੇ ਗੁਰੂ ਘਰ ਦੇ ਵਿੱਚ ਕਹਿ ਦਿੱਤਾ ਸਰੀਰ ਗੁਰੂ ਨਹੀਂ ਹੈ ਤੇ ਮਿਟ ਜਾਂਦਾ ਹੈ। ਫਿਰ ਕੀ ਕਰੋਗੇ? ਫਿਰ ਕੀ ਕਰੋਗੇ? ਸ਼ਬਦ ਲੰਬੇ ਸਮੇਂ ਤੱਕ ਕੰਮ ਕਰੇ। ਉਸੇ ਸ਼ਬਦ ਨੂੰ ਪ੍ਰਵੇਸ਼ ਕਰਾ ਦਿੱਤਾ ਗੁਰੂ ਨਾਨਕ ਨੇ। ਲੈਣੇ ਦੇ ਅੰਦਰ। ਉਹ ਧਨਗੁਰੂ ਅੰਗਰ ਦੇਵ ਜੀ ਮੱਲਾ ਦੂਜਾ ਮਕਾਨ ਦੂਜਾ ਉਹ ਸ਼ਬਦ ਹੁਣ ਦੂਜੇ ਮਕਾਨ ਦੇ ਤੀਜੇ ਮਕਾਨ ਦੇ ਚੌਥੇ ਮਕਾਨ ਜੋਤ ਉਹ ਹਾ ਜੁਗਤ ਸਹਿ ਕਾਇਆ ਫੇਰ ਪਲਟ ਗਿਆ ਸ੍ਰੀ ਕ੍ਰਿਸ਼ਨ ਪ੍ਰਗਟ ਹੋਏ ਗੀਤਾ ਦੇ ਰਾਹ ਇਹ ਤਾਂ ਨੋ ਇੱਕ ਪਾਸੇ ਕਰ ਦੋ ਕ੍ਰਿਸ਼ਨ ਦੀ ਹੋਂਦ ਨਹੀਂ ਪ੍ਰਗਟ ਹੋ ਸਕਦੀ ਗੁਸਤਾਖੀ ਨਾ ਹਰ ਮਨੁਕ ਆਪਣੇ ਬੋਲ ਵਿੱਚ ਪ੍ਰਗਟ ਹੁੰਦਾ ਹੈ ਪਰਮਾਤਮਾ ਤੱਕ ਬੋਲ ਦੇ ਵਿੱਚ ਪ੍ਰਗਟ ਹੋਏ ਸ਼ਬਦ ਦੇ। ਕੁਰਾਨ ਦੇ ਰਾਹੀਂ ਮਹੰਮਦ ਸਾਹਿਬ ਪ੍ਰਗਟ ਹੋਏ। ਨਾਨਕ ਜੀ ਕੁਰਾਨ ਤੇ ਪਤਾ ਨਹੀਂ ਕਿਤਨੇ ਸੰਤ ਭਗਤ ਇਸ ਦੁਨੀਆ 'ਚ ਹੋਏ। ਹੋਰ ਕਹੇ ਤੇ ਤੁਧ ਨੂੰ ਗਾਵਨ ਸੇਮੇ ਚੇਤਨਾਵਨ ਨਾਨਿ ਕਿਆ ਵਿਚਾਰੇ। ਏ ਪ੍ਰਭੂ ਪਤਾ ਨਹੀਂ ਕਿਤਨਿਆਂ ਨੇ ਤੈਨੂੰ ਗਾਵੇ ਆ ਤੇਰੇ ਨਾਲ ਜੁੜ ਗਏ ਮੁਕਤ ਵੀ ਹੋਏ। ਪਰ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣੇ। ਕੁਝ ਬੋਲੇ ਹੀ ਨਹੀਂ। ਪ੍ਰਮਾਤਮਾ ਦੇ ਸ਼ਬਦ ਨੂੰ ਪ੍ਰਗਟਾ ਨਾ ਕਰ ਸਕੇ। ਸ਼ਬਦ ਦਾ ਆਨੰਦ ਮਾਣ ਸਕੇ। ਸ਼ਬਦ ਨਾਲ ਜੁੜ ਕੇ ਮੁਕਤ ਹੋ ਗਏ। ਪਰ ਸ਼ਬਦ ਨੂੰ ਉਸ ਅਨੁਭਵ ਨੂੰ ਪ੍ਰਗਟਾ ਨਾ ਕਰ ਸਕੇ। ਜਿਹੜੇ ਪ੍ਰਗਟ ਕਰ ਸਕਦੇ ਨੇ ਅਵਤਾਰ ਸ਼੍ਰੇਣੀ 'ਚ ਉਹ ਆ ਜਾਂਦੇ ਨੇ। پھر بھارت دی رشی منیا نے ونڈ کی تھی یہ چار کلا اوتار ہے اٹھ کلا اوتار ہے انسا اوتار ہے انس ماتر ہے اپنے بولوں دے رہیں کسی نے تھوڑا پرگڑ کی کیا کسی نے بہت پرگڑ کی کیا کسی نے بہت پرگڑ کی کیا کوئی سولہ کلا اوتار ہے اوتار میں پھر عرض ارض کرماتما تو شبد ہویا شبد تو سنسار ہوا شبد کی ہے جس تو ہوا ہے آیا جس سنسار آیا ہے اسی شبد واپس بھی جائے گا ات پت پرلے شبدے ہوئے جو اتپتی اس پرلے بھی اس دروازے کے راہ گردوارہ صاحب آئے ہو اسی دروازے ری باہر جاؤ گے اور شبد تو سنسار آیا ہے ਸ਼ਬਦ ਦੇ ਰਾਹੀਂ ਵਾਪਸੀ ਹੋਏਗੀ ਸੰਸਾਰ ਦੇ ਅੱਜ ਨਹੀਂ ਕੱਲ ਸੌ ਸਾਲ ਬਾਅਦ ਹਜ਼ਾਰਾਂ ਸਾਲ ਬਾਅਦ ਕਰੋੜਾਂ ਅਰਬਾਂ ਸਾਲ ਬਾਅਦ ਪੱਥਰ ਵੀ ਇੱਕ ਦਿਨ ਜਾਣਗੇ ਪਰਮ ਨੂਰ ਬਣਨਗੇ ਮਿੱਟੀ ਬਣਨਗੇ ਬਨਸਪਤੀ ਬਣਨਗੇ ਪਸ਼ੂ ਪੰਛੀ ਬਣਨਗੇ ਫਿਰ ਮਨੁੱਖ ਬਣਨਗੇ ਫਿਰ ਕਿਧਰੇ ਜਾ ਕੇ ਸਾਧਨਾ ਤਪੱਸਿਆ ਕਰਕੇ फिर परमात्मा ਦੇ ਇੱਕ परमात्मा ਹੋਣਗੇ ਸੂਰਜ ਕਿਰਨ ਮਿਲੇ ਜਲਕਲ ਜਲ ਹੋਆ ਰਾਮ ਜੋਤੀ ਜੋਤ ਰਲੀ ਸੰਪੂਰਨ ਤੇ ਆ। ਜਿਸ ਸ਼ਬਦ ਦੇ ਰਾਹੀਂ ਸੰਸਾਰ ਆਇਆ ਉਸੇ ਦੇ ਰਾਹੀਂ ਵਾਪਸ। ਉਸ ਸ਼ਬਦ ਦੀ ਰੂਪ ਰੇਖਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਭਗਤ ਕਬੀਰ ਸਾਰੇ ਸੰਤ ਜਨ ਦੱਸਦੇ ਨੇ ਓੰਕਾਰ। ਓੰਕਾਰ ਇੱਕ ਧੁਨ ਉਪਜੇ ਏਕੋ ਰਾਗ ਅਲਾਪੇ ਗੁਰੂ ਅਰਜਨ ਦੇਵ ਜੀ ਮਹਾਰਾਜ ਓੰਕਾਰ। ਆਦਮੇ ਜਾਣਾ ਲਿਖਿਆ ਰਮੇਤੇ ਤਾਇ ਨਾ ਮਾਨਾ ਭਗਤ ਕਬੀਰ ਓੰਕਾਰ ਆਦ ਕਥਨੇ ਅਨਾਦ ਧਨ ਗੁਰ ਗੋਬਿੰਦ ਸਿੰਘ ਜੀ ਵਾਹਿਗੁਰੂ ਮਖਤਸਰ ਮੈਂ ਅਰਜ਼ ਕਰਾਂ ਗੁਰਨਾਮਿਕ ਨੇ ਤੇ ਏਕਾ ਝਕ ਲਾ ਦਿੱਤਾ ਇੱਕ ਇਹੀ ਸ਼ਬਦ ਹੈ ਓੰਕਾਰ ਜਿਸ ਤੋਂ ਜਗਤ ਆਇਆ ਹੈ ਜਿਸ ਤੋਂ ਸੰਸਾਰ ਆਇਆ ਹੈ ਇੱਕ ਓੰਕਾਰ ਦੂਜਾ ਨਹੀਂ ਬਾਣੀ ਵੀ ਪੂਰੀ ਰਚ ਦਿੱਤੀ ਉਸ ਬਾਣੀ ਦਾ ਨਾਮ ਵੀ ਹੈ ਓੰਕਾਰ ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀ ਆਜਨ ਕੇ ਪ੍ਰਵੰਕਰ ਸੈਲ ਜੁਗ ਬਏ ਪਵੰਕਰ ਵੇਦ ਨਿਰਮਏ ਮਨੁਖ ਪ੍ਰਗਟ ਹੁੰਦਾ ਆਪਣੇ ਸ਼ਬਦਾਂ ਦੇ ਰਾਹੀਂ ਪ੍ਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਦੇ ਰਾਹੀਂ ਅਸੀਂ ਜੋ ਬੋਲਾ ਰਹੇ ਪ੍ਰਗਟ ਹੁੰਦਾ ਇਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਛੋਟ ਕੋ ਜਿਹੜੀ ਆਵਾਜ਼ ਪੈਦਾ ਹੁੰਵੇ ਦੋ ਵਸਤੂਆਂ ਦੀ ਛੋਟ ਕੋ ਪਵਣ ਮਾਸ ਨਭੀ ਨਾਲ ਟਕਰਾਉਂਦੀ ਹੈ ਆਵਾਜ਼ ਬਣਦੀ ਹੈ ਧੁਨ ਬਣਦੀ ਹੈ ਅੱਖਰ ਬਣ ਕੇ ਜ਼ਬਾਨਬਾਰ ਪ੍ਰਗਟ ਕਰ ਦਿੰਦੀ ਦੋ ਚੀਜ਼ਾਂ ਦੇ ਟਕਰਾਓ ਤੋਂ ਜਿਹੜੀ ਆਵਾਜ਼ ਬਣੇ ਸਾਡੇ ਕੰਨ ਜੋ ਕੁਝ ਸੁਣਦੇ ਨੇ ਆਹਤ ਸ਼ਬਦ ਹੈ ਆਹਤ ਕਹਿੰਦੇ ਨੇ ਝੋਟ ਨੂੰ ਪਰਮਾਤਮਾ ਦਾ ਸ਼ਬਦ ਕਿਸੇ ਝੋਟ ਤੋਂ ਨਹੀਂ ਪੈਦਾ ਹੋਇਆ ਉਸ ਤੋਂ ਸਵੈ ਪੈਦਾ ਹੋਇਆ ਇਸ ਵਾਸਤੇ ਉਸ ਨੂੰ ਅਨਾਹਦ ਕਹਿੰਦੇ ਨੇ ਔਰ ਉਹ ਸ਼ਬਦ ਵਿਆਪਕ ਹੈ ਤੇ ਲੋਕਾਂ ਵਿੱਚ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨੇ ਉਹ ਸ਼ਬਦ ਦੇ ਉਹ ਸ਼ਬਦ ਸੰਗੀਤਮਈ ਹੈ ਰਾਗਵਈ ਹੈ ਸੰਗੀਤ ਨੂੰ ਗਾ ਕੇ ਪ੍ਰਗਟ ਕੀਤਾ ਸੰਗੀਤਕਾਰਾਂ ਨੇ ਵੱਖ-ਵੱਖ ਸਾਜ਼ਾਂ ਦੇ ਨਾਲ ਹੀ ਔਰ ਇਹ ਸਾਜ਼ ਸਾਰੇ ਦੇ ਸਾਰੇ ਪੰਜ ਸ਼੍ਰੇਣੀਆਂ ਵਿੱਚ ਆ ਜਾਂਦੇ ਨੇ ਪੰਜ ਤਰ੍ਹਾਂ ਦੇ ਤਤ ਵਿਤ ਗਣ ਨਾਦ ਸੁਗਤ ਤਤ ਤੰਤੀ ਵਿਤ ਚਰਮ ਕਾ ਘਣ ਕਾ ਸੇਕਾ ਜਾਨ ਨਾਦ ਸ਼ਬਦ ਘਟਕੋ ਕਹੇ ਸੁਗਰ ਸਵਾਸ ਪਹਿਚਾਨ ਸੰਤੀ ਸਾਜ਼ ਸਿਤਾਰ ਹੈ ਬੇਨਾਂ ਹੈ ਬੀਨਾ ਹੈ ਉਂਗਲੀਆਂ ਦੇ ਟਕਰਾਓ ਤੋਂ ਲੋਹੇ ਦੇ ਟੁਕੜੇ ਦੇ ਟਕਰਾਓ ਤੋਂ ਧੁਨ ਪੈਦਾ ਹੁੰਦੀ ਹੈ ਵਿਥ ਚਮੜ ਚਮੜੇ ਦੇ ਮੜੇ ਸਾਜ਼ ਫਿਰ ਛਣੇ ਧਾਤੂਆਂ ਨਾਲ ਧਾਤੂਆਂ ਟਕਰਾਉਣੋਂ ਪਿੱਤਲ ਨਾਲ ਪਿੱਤਲ ਸੋਨੇ ਨਾਲ ਸੋਨਾ ਚਾਂਦੀ ਨਾਲ ਚਾਂਦੀ धातुओं ਦੇ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਘੜੇ ਦੇ ਉੱਤੇ ਥਾਪ ਮਾਰੀਏ ਜਿਹੜੀ ਆਵਾਜ਼ ਪੈਦਾ ਹੁੰਦੀ ਉਹਨੂੰ ਨਾਦ ਸ਼ਬਦ ਕਹਿੰਦੇ ਨੇ ਸ਼ੈਣਾਈ ਹੈ ਮੁਰਲੀ ਹੈ ਹਾਰਮੋਨੀਅਮ ਹੈ ਜਾਂ ਮਨੁਖ ਹੈ ਕਿ ਪਵਨ ਦੇ ਟਕਰਾਓ ਤੋਂ ਆਵਾਜ਼ ਪੈਦਾ ਹੁੰਦੀ ਇਹਨੂੰ ਸੁਗਰ ਸ਼ਬਦ ਕਰਕੇ ਕਹਿੰਦੇ ਨੇ ਤਤ ਤੰਤੀ ਇਤ ਚਰਮ ਕਾ ਘਣ ਕਾ ਸੇ ਕਾ ਜਾਨ ਨਾਦ ਸ਼ਬਦ ਸਭ ਘਟਕੋ ਕਹੈ ਸੁਗਰ ਸੁਆਦ ਸਪਹਿਚਾਣ ਇਹ ਪੰਜ ਤਰ੍ਹਾਂ ਦੇ ਸ਼ਬਦ ਨੇ ਉਹ ਜਿਹੜਾ ਉਹ ਅਹੰਕਾਰ ਦੀ ਧੁਨ ਪ੍ਰਗਟ ਹੋਈ ਉਹ ਵਿੱਚ ਇਹਨਾਂ ਸਾਰੇ ਸਾਜ਼ਾਂ ਦੀ ਆਵਾਜ਼ ਸੀ ਸੰਗੀਤਮਈ ਰਾਗਮਈ ਵਾਜੇ ਨਾਦ ਅਨੇਕ ਅਸ਼ੰਕਾ ਕੇ ਤੇ ਵਮਣ ਹਾਰੇ ਇਥੇ ਰਾਗ ਪਰਿਸ਼ੰ ਕਹੀਨ ਇਥੇ ਗਾਵਣ ਹਾਰੇ ਦੂਰ ਕਿਮ ਜਾਓ ਭਾਰਤ ਦੇ ਸੰਗੀਤ ਦੇ ਜਨਮਦਾਤੇ ਅਵਤਾਰ ਨੇ ਸੰਤ ਜਨ ਨੇ ਭਾਰਤ ਦੇ ਸਾਜ਼ਾਂ ਦੇ ਜਨਮਦਾਤੇ ਵੀ ਸੰਤ ਜਨ ਨੇ ਅਵਤਾਰੀ ਪੁਰਸ਼ ਨੇ ہر اوتاری پرشنال کوئی نہ کوئی ساز جڑے ہویا ہے اور کوئی نہ کوئی سنگیت دی خاص دھارا بھی جڑی ہو خیر میں لمکھاو پرماتما پرگٹ ہے اپنے شبد جس طرح منک پرگٹ ہوں ہے اپنے شبد اپنے بولنا ہیں بول دس دیں دن بندہ شانتمئی ہے بول دس دیں دن بندہ کروھی ہے بول دس دے دن دینے دھیر جوان ہے بول دس دیں دن جلدباز ہے بول دس دے دن تمہ کروی ہے ਬੋਲ ਦੱਸ ਦਿੰਦੇ ਨੇ ਤੇ ਮਹਾ ਮੋੜ ਹੈ ਬੋਲ ਦੱਸ ਦਿੰਦੇ ਨੇ ਤੇ ਸਹਿਣਾ ਸੋ ਜਵਾਨ ਬੋਲ ਬਹੁਤ ਕੁਝ ਦੱਸ ਦਿੰਦੇ ਨੇ ਤਾ ਮਰਦੇ ਸੁਖਨ ਨਾ ਗੁਫਤਾ ਬਾਸ਼ਦ ਐ ਬੋ ਉਨਰ ਨੇ ਗੁਫਤਾ ਬਾਸ਼ਦ ਪਰਮਾਤਮਾ ਆਪਣੇ ਸ਼ਬਦ ਦੇ ਰਾਹੀਂ ਪ੍ਰਗਟ ਹੈ ਐਸਾ ਸ਼ਬਦ ਧਰਮ ਦੀ ਸਾਧਨਾ ਹੈ ਉਸ ਨੂੰ ਸੁਣਨਾ ਔਰ ਜੋ ਸੁਣ ਲਵੇ ਗੁਰੂ ਨਾਲ ਜੁੜ ਗਏ ਬਸ ਇੰਨੀ ਗੱਲ ਹੈ ਸੋ ਗੁਰੂ ਕਰੋ ਜੇ ਬਹੁਰ ਨਾ ਕਰਨਾ ਭਗਤ ਕਬੀਰ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ ਐਸੇ ਮਰੋ ਜੇ ਬਹੁਰ ਨਾ ਮੰਨਣਾ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂਖਾ ਨਾਮ ਦੇ ਬੇਕੋ ਸਾਰਾ ਗਿਆਨ ਸਾਰਾ ਅਨੁਭਵ ਸੇ ਸ਼ਬਦ ਵਿੱਚ ਹੈ ਸਿਰਫ ਸੁਰਤ ਦਾ ਸ਼ਬਦ ਨਾਲ ਜੁੜਨਾ ਅਨੁਭਵ ਪ੍ਰਕਾਸ਼ ਹੋ ਜਾਂਦਾ ਹੈ ਮਨੁੱਖ ਨੇ ਸਿਰਫ ਗੁਰੂ ਤੱਕ ਪਹੁੰਚਣਾ ਹੈ ਪਰਮਾਤਮਾ ਤੱਕ ਲੀਨ ਸੇ ਨਾ ਪਹੁੰਚ ਸਕਦਾ ਹੈ ਸ਼ਬਦ ਨੇ ਪਰਮਾਤਮਾ ਦੇ ਵਿਚ ਲੀਨ ਕਰ ਦੇਣਾ ਮਨੁੱਖ ਦੀ ਮਿਹਨਤ ਮਨੁੱਖ ਦੀ ਤਪੱਸਿਆ ਮਨੁੱਖ ਦੀ ਸ সাধਨਾ ਸ਼ਬਦ ਤੋਂ ਚਲਦਾ। ਅਲਾਪੇ ਸ਼ਬਦ ਨੂੰ ਗਾਵੇ ਸ਼ਬਦ ਨੂੰ। ਗੁਰੂ ਪੇਗ ਬਾਦਰਾ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ ਜਿਨ੍ਹਾਂ ਜਿਨ੍ਹਾਂ ਬੋਲਾਂ ਵਿੱਚ ਪਰਮਾਤਮਾ ਦੇ ਗੁਣ ਝਲਕਦੇ ਪੈਂਦਾ ਆ ਹੈ ਬੈਰਾਗ ਹੈ ਸਮਦ੍ਰਿਸ਼ਟੀ ਹੈ ਪ੍ਰੇਮ ਹੈ ਨਿਰਵੈਰਤਾ ਹੈ ਨਿਰਭੈਤਾ ਹੈ ਐਸੇ ਐਸੇ ਸ਼ਬਦਾਂ ਨੂੰ ਗਾਣਾ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਪ੍ਰਗਟ ਕਰਨਾ ਹੈ। ਔਰ ਜੋ ਨਹੀਂ ਗਾਉਂਦਾ ਸਾਇਬ ਕਹਿੰਦੇ ਨੇ ਗੋਨੋ ਗੋਬਿੰਦ ਗਾਇਓ ਨਹੀਂ ਜਨਮ ਅਕਾਰ ਤੱਕ ਇਹ ਕਮਨਾ ਨਿਕ ਹਰ ਭਜਮਨਾ ਜੇ ਬਿਦ ਜਲ ਕੋ ਮੈਂ ਤਾਂ ਮੈਂ ਮੁਖਤਸਰ ਇਸ ਕਰਨਾ ਸਮਾਪਤੀ ਕਰਾਂ ਕਿਉਂਕਿ ਪ੍ਰਮਾਤਮਾ ਪਿਆਰੇ ਨੇ ਜਥੇ ਨੇ ਇੱਕ ਸ਼ਬਦ ਵੀ ਪੜਨਾ ਪ੍ਰਮਾਤਮਾ ਪ੍ਰਗਟ ਹੈ ਆਪਣੇ ਸ਼ਬਦ ਦੇ ਰਹਾ ਹੈ। ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਸ਼ਬਦ ਦੇ ਰਹਾ ਹੈ। ਪਰਮਾਤਮਾ ਦੇ ਅਖਰੀ ਅਰਥ ਨੇ ਪ੍ਰਕਾਸ਼ ਜੋ ਪ੍ਰਕਾਸ਼ ਦੇ ਰੂਪ ਦੇ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਪਰਮਾਤਮਾ ਹੈ ਔਰ ਜੋ ਸ਼ਬਦ ਨੂੰ ਪ੍ਰਗਟ ਕਰਦੇ ਵੇ ਉਸ ਨੂੰ અવਤਾਰ ਕਹਿ ਦਿੰਦੇ ਨੇ ਗੀਤਾ ਦੇ ਰਾਹੀਂ ਪਰਮਾਤਮਾ ਦਾ ਗਿਆਨ ਪ੍ਰਗਟ ਹੋਇਆ ਉਹ ਕ੍ਰਿਸ਼ਨ અવਤਾਰ ਸ਼੍ਰੇਣੀ ਚ ਆ ਗਏ ਕੁਰਾਨ ਦੇ ਰਾਹੀਂ ਖੁਦਾ ਦਾ ਗਿਆਨ ਨੂੰ ਪ੍ਰਗਟ ਹੋਇਆ ਇਨਾ ਬੋਲਾਂ ਦੇ ਰਾਹੀਂ ਉਹ ਆਵਾਜ਼ ਪ੍ਰਗਟ ਹੋਈ ਤੇ ਮੁਹੰਮਦ ਸਾਹਿਬ ਪੈਗੰਬਰ ਬਣ ਗਏ ਅਵਤਾਰ ਸ਼੍ਰੀ ਗੀ ਚਾਗੇ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਭੂ ਦੇ ਬੋਲ ਖਸਮ ਦੇ ਬੋਲ ਪ੍ਰਗਟ ਹੋਏ ਕਦੋਂ ਪ੍ਰਗਟ ਹੋਉਂਦੇ ਨੇ ਜਦ ਮਨੁੱਖ ਦਾ ਆਪਣਾ ਮਨ ਚੁੱਪ ਹੋ ਜਾਏ ਤੇ ਪਰਮਾਤਮਾ ਦੇ ਬੋਲ ਸੁਣਾਈ ਦਿੰਦੇ ਨੇ ਜਿਹਨੂੰ ਸੁਣਾਈ ਦੇਣ ਲੱਗ ਪੈਂਨ ਸੰਤ ਹੈ ਭਗਤ ਹੈ ਪਰ ਜਿਹੜਾ ਸੁਣ ਕੇ ਪ੍ਰਗਟ ਵੀ ਕਰ ਸਕੇ ਉਹਨੂੰ ਅਵਤਾਰ ਕਹਿੰਦੇ ਹੈ وہ پیگبر کہہ دے کوئی او اوتاری او پرش ایک چھوٹی جی گاتھا دے گاٹھا دن سپشت کر کے سماپتی کر کردا جیسے ہر ناکشتے گھر بھگت پرہلال گرو گرنتھ ساحب جی مہاراج دی بانی کہیں کہ کھیلی دھرتی جی کمل دا پل پیدا ہو گیا کلی دھرتی ہر ناکشتے گھر اڈا بھگت ਇਸ ਤਰ੍ਹਾਂ ਔਰਨ ਜ਼ੇਬ ਦੇ ਘਰ ਜ਼ੇਬਲ ਨਸਾ ਪੈਦਾ ਹੋ ਗਏ ਸੀ। ਉਹਦੀ ਬੱਚੀ ਬੜੀ ਧਾਰਮਿਕ ਸੀ। ਜਿਸ ਤਰ੍ਹਾਂ ਦੁਸ਼ਟ ਹਰਨਾਕਿਸ਼ ਦਾ ਇਹ ਬੱਚਾ ਬ੍ਰਮਗੈ ਨਹੀਂ ਹੋਇਆ। ਇਸ ਤਰ੍ਹਾਂ ਮਹਾਨ ਜ਼ਾਲਮ ਉਸ ਬਾਦਸ਼ਾਹ ਦੀ ਬੱਚੀ ਬੜੀ ਧਾਰਮਿਕ ਸੀ। ਸ਼ਾਇਦ ਆਪ ਨੂੰ ਪਤਾ ਹੋਵੇ। ਇਹਨੇ ਉਪਨਿਸ਼ਦਾਂ ਦਾ ਤਜਰਮਾ ਜੋ ਹੈ, ਟ੍ਰਾਂਸਲੇਸ਼ਨ ਕੀਤਾ ਸੀ ਪਰਸ਼ਿੰਦ ਦੇ। ਪਰਜਮਾ ਕੀਤਾ ਸੀ। फारसी ਦੇ ਲਿਖੇ ਦੇ ਗ੍ਰੰਥ ਮਿਲਦੇ ਨੇ ਲਖਲੋ ਵਿੱਚ ਦੇ ਵਿੱਚ। ਔਰ ਫਿਰ ਇਸ ਨੇ ਕੁਰਾਨ ਨੂੰ ਢਾਲਿਆ ਸੰਸਕ੍ਰਿਤ ਦੇ ਵਿੱਚ ਕਿਉਂਕਿ ਖੁਦ ਅੰਦਾਜ਼ਾ ਲਗਾ। ਔਰ ਕਵਤਾ ਦੇ ਢਾਲਿਆ ਨਜ਼ਮ ਦੇ ਵਿੱਚ। ਇੰਨੇ ਵਿਦਵਾਨਸ। ਇਹਦੀ ਵਿਦਿਆ ਭਰੇ ਬਹੁਤ ਸਾਰੇ ਬੋਲਨ ਦੇ ਸ਼ੌਕ ਹੋਇਆ ਤੁਹਾਡੇ ਸਾਹਮਣੇ ਰੱਖਾਂਗਾ। ਮੁਖਤਸਰ। ਇਹਦੇ ਬੋਲ ایک فقیر کول گاندے آیا ایک فقیر نے سنے لمبا چوڑا اتحاس اتنا متاثر ہویا اتنا پربھاوت ہویا انہیں ارضی دے دے دربار اکھے جس در ایسا خدائی الہام پرگٹ ہویا ہے میں وہ زیارت کرنی ہے میں وہ دی دیدار کرنا ہوں اسلامی شرادہ کا 15 ਸਾਲ ਦੀ ਬੱਚੀ ਹੋ ਜਾਏ ਇਸਲਾਮ ਦੇ ਵਿੱਚ ਬਰਕਾ ਪਹਿਰਾ ਦੇ ਨੇ ਪਰਦੇਚ ਰੱਖਦੇ ਜ਼ੈਬຸນ ਸਾਹਿਬੇ 40 ਸਾਲ ਦੀ ਹੋ ਗਈ ਸੀ ਔਰੰਗਜ਼ੇਬ ਨੇ ਸ਼ਾਦੀ ਨਹੀਂ ਕੀਤੀ ਸੀ ਕਾਰਨ ਪਿੰਨੇ ਪਰਾਮ ਆਰਧਤੇ ਬਤੀ ਜੈ ਮਾਰਦਤੇ ਤੇ ਉਹਨੂੰ ਜੇਲ੍ਹ ਲਈ ਤੜਪਾ ਤੜਵਾ ਕੇ ਮਾਰੇ ਆ ਪਰ ਖਿਆਲ ਆਇਆ ਬੱਚੀ ਦਾ ਮੈਂ ਵਿਆਹ ਕਰਵਾਇਆ ਕਿਦਰੇ ਜੋਵਾਈ ਮੇਰੇ ਕੋਲ ਤਖਤਨਾ ਖੋਲ ਰੇ ਨਹੀਂ ਕੀਤਾ ਜੇਬਲ ਨਾਲ ਸਾਤ ਜ਼ਿੰਦਗੀ ਕੁਆਰੀ ਹੋਈ ਜੇਬਲ ਸਾਦੇ ਕੁਝ ਸੰਸਕਾਰ ਤੇ ਦੂਜਾ ਉਸਨੇ ਇਹ ਦੇਖ ਲਿਆ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ ਮੈਂ ਆਪਣੇ ਹਿਰਦੇ ਦੇ ਘਰ ਦੇਚ ਖੁਦਾ ਨੂੰ ਕਿਉਂ ਨਾ ਲੈ ਆਵਾਂ ਬੰਦਗੀ ਕਰਨ ਲੱਗ ਪਈ ਅੱਠੇ ਪੈਰ ਨਾਮ ਜਪਣ ਲੱਗ ਪਈ ਕੁਰਾਨ ਦੀ ਤਲਾਵਤ ਕਰਦੀ ਹੈ ਤਸਬੀਹ ਫੇਰਦੀ ਹੈ ਅੱਲਾਹ ਹੋ ਅੱਲਾਹ ਹੋ ਜਪਦੀ ਰਹਿੰਦੀ ਹੁਣ ਜਿਹੜਾ ਮਨੋ ਕਿਤਨੀ ਮਿਹਨਤ ਕਰੇ ਕਿਤਨੀ ਸਜਨਾ ਕਰੇ ਕੁਛ ਨਾ ਕੁਛ ਤੇ ਰਸ ਕੁਛ ਨਾ ਕੁਛ ਤੇ ਅਨੁਭਵ ਦੀ ਜਿੰਨਕੀ ਪ੍ਰਗਟ ਹੁੰਦਾ ਹੈ ਪ੍ਰਗਟ ਹੋ ਕੇ ਉਹਦੇ ਬੋਲਾਂ ਵਿੱਚ ਬਰਕਤ ਆ ਗਈ ਉਹਦੇ ਬੋਲਾਂ ਦੇ ਸੱਤਿਆ ਆ ਗਈ ਉਹਦੇ ਬੋਲ ਮੁਤਾਸਰ ਕਰਨ ਲੱਗ ਪਏ ਉਹ ਫਕੀਰ ਇਤਨਾ ਮੁਤਾਸਰ ਹੋਇਆ ਉਹਨੇ ਅਰਜ਼ੀ ਲਿਖ ਦਿੱਤੀ ਪਰ ਔਰੰਗਜ਼ੇਬ ਆਪੇ ਤਵਾਰ ਹੋ ਗਿਆ ਬੇਇੱਜ਼ਤ ਕਿਸ ਤਰ੍ਹਾਂ ਕੀਤੀ ਲੇਕਿਨ ਫਕੀਰ ਮੰਨਿਆ ਪਰ ਮੰਨਿਆ ਫਕੀਰ ਸੀ ਮੁਸਲਮਾਨ ਜਿਸ ਦੀ ਕਦਮਬੋਸੀ ਹਾਸਲ ਕਰਨ ਦੇ ਫਖਰ ਮਹਿਸੂਸ ਕਰਦੇ ਸਨ ਫਕੀਰ ਨੂੰ ਵਾਕੇ ਕੱਲ ਆਵੇ ਮੈਂ ਪੁੱਛਾਂਗਾ ਜ਼ੇਬਲ ਨ사ਬ ਕੱਲ ਆਵੇ ਤੋਰ ਦਿੱਤਾ ਮਹਿਲਾ ਦੇ ਅੰਦਰ ਜੈਸੇ ਆਇਆ ਤੇ ਮੱਥੇ ਦੀ ਤੀਵੜੀ ਵੇਖ ਕੇ ਵਟ ਵੇਖਿਆ ਜ਼ੇਬਲ ਨਸਾ ਨੇ ਪੁੱਛ ਲਿਆ ਅੱਬਾ ਹਜ਼ੂਰ ਮિજાਜ ਤੇ ਠੀਕ ਨੇ ਗੱਲ ਕੀ ਹੈ ਇਤਨੇ ਉਦਾਸ ਇਤਨਾ ਚੈਗਾ ਤੁਹਾਡਾ ਕੁਮਲਾਇਆ ਹੋਇਆ ਅਰਜ਼ੀ ਅੱਗੋਂ ਰੱਖ ਦਿੱਤੀ ਉਸ ਅਰਜ਼ੀ ਨੂੰ ਪੜ੍ਹ ਕੇ ਬੋਲਾਂ ਨੂੰ ਪੜ੍ਹ ਕੇ ਜ਼ੈਬੁਲ ਨਸਾ ਹੱਸ ਪਈ ਔਰੰਗਜ਼ੇਬ ਕਹਿੰਦਾ ਬੇਟਾ ਤੂੰ ਤੇ ਇਸ ਤਰ੍ਹਾਂ ਹਸੇਂ ਜਿਵੇਂ ਕਿਸੇ ਮੂਰਖ ਤੇ ਹਸੀਦਾ ਜ਼ੈਬੁਲ ਨਸਾ ਕਹਿਣ ਲੱਗੀ ਇਹ ਅੱਖਰ ਲਿਖਣ ਵਾਲਾ ਕੋਈ ਬਹੁਤ ਸਿਆਣਾ ਹੋ ਨਹੀਂ ਸਕਦਾ ਉਹਨੂੰ ਜ਼ੇਬ ਕਹਿੰਦਾ ਨਹੀਂ ਉਹ ਤੇ ਫਕੀਰ ਹੈ ਬੜਾ ਪੜਾ ਲਿਖਿਆ ਹੈ ਬੜੇ ਉਸ ਦੇ ਖਲੀਫੇ ਚੇਲੇ ਨੇ ਉਹਦੀ ਕਦਮ ਉਸੇ ਹਾਸਲ ਕਰਨ ਦੇ ਵਿੱਚ ਲੋਕੀ ਫਕਰ ਮਹਿਸੂਸ ਕਰਦੇ ਨੇ ਉਹ ਤੇ ਮਹਾਨ ਹੈ ਜ਼ੇਬ ਨਾਲ ਇੱਕ ਦਲੀਲ ਬੜੀ ਪਰਬਲ ਦਿੱਤੀ ਅੱਬਾ ਹਜ਼ੂਰ ਅੱਖ ਵਿੱਚ ਕੋਈ ਰੜਕ ਪੈ ਜਾਏ। ਔਰ ਖਾਸ ਕਰਕੇ ਦੋਵੇਂ ਅੱਖਾਂ 'ਚ ਕੋਈ ਕੰਕਰੀ ਪੈ ਜਾਏ। ਅੱਖਾਂ ਵੇਖਣ ਤੋਂ ਅਸਮਰਥ ਹੋ ਜਾਂਦੀਆਂ। ਫਿਰ ਉਹ ਕੰਕਰੀ ਅੱਖਾਂ ਨੂੰ ਨਹੀਂ ਦਿਖਾਈ ਦੇਦੀ। ਦੂਜੇ ਨੂੰ ਕਹਿਣਾ ਪੈਂਦਾ ਮੇਰੀ ਅੱਖ 'ਚ ਕੀ ਪੈ ਗਿਆ। ਅੱਖ ਦੇ ਚੇਤੂਕ ਨਹੀਂ ਦੇਖਣਗੇ। ਮੈਂ ਉਸ ਫਕੀਰ ਨੂੰ ਦਸਾਂਗੀ ਤੇਰੀ ਅੱਖ 'ਚ ਇੱਕ ਕੰਕਰੀ ਹੈ ਤੋਰ ਕੱਢਾਂ ਦੇ। ਉਸ ਅਰਜ਼ੀ ਦੇ ਥੱਲੇ ਇੱਕ ਸ਼ੇਰ ਲਿਖ ਦਿੱਤਾ। 이란 افغانستان بھارت وچ پاکستان دے وچ بنگلہ دیش اے شعر بڑا مشہور ہے شاعراں دی دنیا وچ ਵਿਦਵਾਨاں دی دنیا وچ درสุขن پن ہا شو دم در بر گئے گلما نندے بو ہر چه دی دن محل دار ہی درสุขن بے ند مرا اے شعر لکھتا اکھے باپو اے ابا حضور دے دینا اس فقیر نو شرم سار ہوے گا روئے گا واقعی اس شعر نو پڑھ کے فقیر شرم سار ہوے معافی منگئے برسوخن پن ہاں سو دم در بر گئے گلما نندے بو ار چه دی دنو محل داری درسوخن بیند مرہ ایدی جو کچھ او کہہ رہی ہے مختصر میں عرض کراں دو منخ ایک بغیچے کولو لنگے جا رہے ہیں تے بغیچے چاروں پاسے فصیل ہے اچھی دیوار ہے بغیچے چ بڑے سندر سندر پھل ہیں مہک باہر آ رہی ہے ایک دا ہے کتنی مدھر سندر مہک آئی ہے گلاب دی دوسرا دا ہے کتھے کہ گلاب ہووے گا کدھر ہے سانو مہک آ گئی دل دماغ متر ہو گیا ہے ਅੱਗੇ ਜਾ ਕੇ ਫਿਰ ਕਹਿੰਦਾ ਕਿਤਨੀ ਮధుਰ ਕਿਤਨੀ ਸੁੰਦਰ ਮਹਿਕ ਆਈ ਹੈ ਨਰਗਿਸ ਦੀ ਚਮੇਲੀ ਦੀ ਮੋਗਰੇ ਦੀ ਪਰ ਇਹ ਕਿੱਥੇ ਨਹੀਂ ਕੋਲ ਹਉਣਗੇ ਕਿਧਰੇ ਮਹਿਕ ਆਈ ਹੈ ਮੋਤਰ ਹੋ ਗਏ ਜੇਬਲ ਨੂੰ ਸਾਹ ਕਹਿੰਦੀ ਹੈ ਜਿਸ ਨੂੰ ਮਹਿਕ ਦੇ ਚ ਫੁੱਲ ਦੇ ਦਰਸ਼ਨ ਨਹੀਂ ਹੋਏ ਜਿਹਨੂੰ ਸੁਗੰਧੀ ਦੇ ਚ ਫੁੱਲਾਂ ਦੇ ਦਰਸ਼ਨ ਨਹੀਂ ਹੋਏ ਕੰਨੋ ਭੁੱਲਦੇ ਦਰਸ਼ਨ ਕਰਨ ਦਾ ਕੋਈ ਹੱਕ ਨਹੀਂ ਕੋਈ ਹੱਕ ਨਹੀਂ ਐ ਫਤਿਹ ਮੇਰੀ ਮਹਿਕ ਤੇ ਮੇਰੇ ਬੋਲਾਂ 'ਚ ਸੀ ਮੇਰੀ ਸੁਗੰਧ ਤੇ ਮੇਰੇ ਬੋਲਾਂ 'ਚ ਸੀ ਤੇ ਮੇਰੇ ਬੋਲਾਂ 'ਚ ਮੈਨੂੰ ਤੂੰ ਨਹੀਂ ਦੇਖ ਸਕਿਆ ਕਿਉਂਕਿ ਹੱਡ ਮਾਸ ਨਾੜੀ ਦਾ ਪਿੰਡ ਪੰਜਰਾ ਕੇ ਦੇਖੇਗਾ ਜਿਹੜਾ ਅੱਜ ਹੈ ਤੇ ਕੱਲ ਨਹੀਂ ਕਿਹਦੇ ਕਹੇਗਾ ਮੈਂ ਤੇ ਪ੍ਰਗਟ ਆ ਆਪਣੇ ਬੋਲਾਂ 'ਚ ਦਰਸੁਪਨ ਪਿਨ ਹਾਂਸ਼ੁ ਦਮਦਰ ਬਰ ਦੇ ਗੁਲਮ ਆਨੰਦੇ ਬੋ ਜਿਵੇਂ ਮਹਿਕ ਫੁੱਲ ਦੇ ਚਾਹ ਤੇ ਫੁੱਲ ਤੋਂ ਪ੍ਰਗਟ ਹੁੰਦੀ ਹੈ ਇਸ ਤਰ੍ਹਾਂ ਬੋਲ ਮੇਰੇ ਅੰਦਰ ਸੰਤ ਮੈਂ ਬੋਲਾਂ ਦੇ ਰਾਹੀਂ ਬਾਹਰ ਪ੍ਰਗਟ ਹੁੰਦਾ ਤੋ ਮੇਰੇ ਬੋਲਾਂ ਚ ਮੈਨੂੰ ਨਹੀਂ ਦੇਖ ਸਕਿਆ ਦਰਸੁਖੰ ਪਿਨ ਹੰਸੁਦਮ ਘਰ ਭਰ ਗਏ ਗੁਲ ਮਾਨੰਦੇ ਭੋ ਹਰਛੇ ਦੀਦਨ ਮਹਿਲਦਾਰੀ ਦਰਸੁਖੰ ਬੀ ਨਦਮਰਾ ਕਟਾਕਸ਼ ਵੀ ਕੀਤਾ ਲੱਗਦਾ ਤੈਨੂੰ ਜ਼ੁਕਾਮ ਹੈ ਨਜ਼ਲਾ ਹੈ ਤੈਨੂੰ ਸੁਗੰਧ ਨਹੀਂ ਆਈ ਮਹਿਕ ਨਹੀਂ ਆਈ ਤੋ ਪੂਰਾ ਮੋਤਰ ਨਹੀਂ ਹੋਇਆ ਪਰਮਾਤਮਾ ਪ੍ਰਗਟ ਹੈ ਆਪਣੇ ਸ਼ਬਦ ਦੇ ਸ਼ਬਦ ਦੇ ਪ੍ਰਬੋਧ ਦੀ ਝਲਕਨਾ ਮਿਲੇ ਐਸਾ ਹੋ ਨਹੀਂ ਸਕਦਾ ਸ਼ਬਦ ਨਾਲ ਜੁੜਨਾ ਘਟਣਾ ਜੁੜਨਾ ਘਟਣਾ ਕਿਉਂਕਿ ਸ਼ਬਦ ਵੇਖਣ ਦਾ ਵਿਸ਼ਾ ਨਹੀਂ ਹੈ ਤੇ ਮਨੁੱਖ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ ਵੇਖ ਕੇ ਸ਼ਬਦ ਵੇਖਣ ਦਾ ਵਿਸ਼ਾ ਨਹੀਂ ਸੁਣਨ ਦਾ ਵਿਸ਼ਾ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਦੋਨੋਂ ਮੈਂ ਧਿਆਨ دھیان میں جانے آج دے دن جد دھن اکتکانی گرن صاحب جی مہاراج ارجن جی مہاراج نے کتھا اس دن ایک کتھا ہوئی ہے دربار ساحب کتھا دربار صاحب دے نہیں ہوئی بار ہوئی ہے منجی صاحب پائی گرداس منجی صاحب کتھا دے رہے ہیں اور اسے یاد اجے تک کتھا ہوں دے. ਪਰ ਇੱਕ ਕਥਾ ਉਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਦੇ ਅੰਦਰ ਆਪ ਕੀਤੀ। ਉਹ ਜਿਹੜੀ ਕਥਾ ਹੈ ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਸਾਦ ਸੂਰਜ ਦੇ ਵਿੱਚ ਲਿਖੀ ਹੈ ਮੈਂ ਤੁਹਾਡੇ ਸਾਹਮਣੇ ਰੱਖਾਂ। ਸਹਿਬਥੇ ਕਹਿੰਦੇ ਨੇ ਸਤਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਂਦਰਸ ਹੈ। ਮੇਰਾ ਜਿਹੜਾ ਸਰੀਰ ਹੈ ਇਹਦੇ ਦਰਸ਼ਨ ساری ਜਗ੍ਹਾ ਤੇ ਕੋਈ ਨਹੀਂ। ਔਰ ਇਹ ਅੱਜ ਹੈ ਤੇ ਕੱਲ ਨਹੀਂ ਹੈ। ਸਤਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਂਦਰਸ ਹੈ। ہر جگہ اس سریر درشن نہیں کر سکتے اور ہر وقت بھی نہیں کر سکتے گرن ردا گر کو جانو اتم ہے سب کال ہیں گرو دی آتما جوت گرو گرنتھ نو کر کے جانو اتم نے ہر سمے ہر جگہ پہ جنگل بیٹھ کے اگر جب جی صاحب دا پاٹ کسی نے ارم کر دیتا ہے گرو میرے سنگ سدا ہے نا. سفر ہے ਸੋ ਕਮਨੈ ਸਾਵਦਾ ਪਾਠ ਆਰੰਭ ਕਰ ਦਿੱਤਾ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲ ਕਰਦੇ ਚ ਬੈਠਾ ਹੈ ਕਾਂਦਿਚ ਬੈਠਾ ਹੈ ਇਹਨੇ ਰੇ ਰਾਸਾਵਦਾ ਜਬ ਸ਼ੁਰੂ ਕਰ ਦਿੱਤਾ ਹੈ ਤੋ ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ ਜੋ ਸਦਾ ਸੰਗ ਨਹੀਂ ਉਹ ਪ੍ਰਭੂ ਵੀ ਨਹੀਂ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਇਹ ਵੀ ਮਰਜ਼ ਕਰਦੇ ਪ੍ਰਕਾਸ਼ ਦੇ ਰੂਪ ਦੇਚ ਪ੍ਰਮਾਤਮਾ ਸਦਾ ਸੰਗ ਹੈ ਸ਼ਬਦ ਦੇ ਰੂਪ ਦੇ ਗੁਰੂ ਸਦਾ ਸੰਗ ਹੈ ਉਹ ਸਦਾ ਸੰਗ ਗੁਰੂ ਦਾ ਅੱਜ ਦੇ ਦਿਨ ਹਰੀ ਮੰਦਰ ਸਾਹਿਬ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪ੍ਰਕਾਸ਼ ਕੀਤਾ ਤੇ ਆਖਿਆ ਮੇਰੇ ਸਰੂਪ ਤੇ ਸਾਹਿਬ ਹੈ ਦੇਰ ਮੇਰੇ ਸਰੂਪ ਤੋਂ ਵੱਡਾ ਕਰਕੇ ਜਾਣਾ ਮੈਂ ਖੁਦ ਪੁਜਾਰੀ ਹਾਂ ਮੇਰੇ ਸਰੂਪ ਤੇ ਯਾਂ ਤੇ ਹੈ ਦੇਰਗ ਸਾਹਿਬ ਜਾਨ ਅਦਾਇਬ ਕਹਾਂ ਇਹ ਮੇਰੇ ਸਾਹਿਬ ਨੇ ਮੈਂ ਇਨਾਂ ਦਾ ਗੁਲਾਮ ਹਾਂ ਮੈਂ ਖੁਦ ਪੁਜਾਰੀ ਹਾਂ ਗੁਰੂ ਅਰਜਨ ਦੇਵ میرے سروپ تو وا کر کے جان میں خود پجا رہی ہوں گرو ارجن دیوار یہ وہ شبد ہے جو پرماتما تو آیا ایشور تو آیا جس شبد تو سارا سنسار آیا وہ شبد جس کو سنائی دے جائے سنت ہے بگت ہے اور جو سن کے پرگٹ کر دے وہ اوتار ہے ਮਹਾਰਾਜ ਕੇਦਰ ਮੈਂ ਚੁੱਪ ਹੋ ਗਿਆ ਮੈਨੂੰ ਜੋ ਕੁਝ ਸੁਣਾਈ ਦਿੱਤਾ ਹੈ ਬ੍ਰਹਿਮੰਡ ਦੇ ਜਗਤ ਦੇ ਲੋਕੋ ਤੁਸੀਂ ਸੁਣ ਲਓ ਜੈਸੇ ਮੈਂ ਆਵੇ ਕਸਮ ਕੀ ਬਾਣੀ ਫੈਸੜਾ ਕਰੀ ਗਿਆਨ ਵੇ ਲਾ ਲੋ ਖਦੀਜਾ ਨੇ ਮੁਹੰਮਦ ਸਾਹਿਬ ਨੂੰ ਸੁਣ ਕੇ ਕਿਹਾ ਕਿ ਬੋਲ ਤੁਹਾਡੇ ਨਹੀਂ ਹੋ ਸਕਦੇ ਇਤਨੇ ਸਰਦੀਪ ਦੇ ਚ ਔਰ ਇਤਨੇ ਗਿਆਨਮਈ ਔਰ ਇਤਨੇ ਰਸਦਾਏ ਕਿ ਤੁਹਾਡੇ ਬੋਲ ਨਹੀਂ ਹੋ ਸਕਦੇ ਮੁਹੰਮਦ ਸਾਹਿਬ ਦੀ ਅੱਖਾਂ ਭਰੀਆਂ ਹੀਆਂ ਸਨ ਅਸ਼ਕਬਾਰ ਅਖਾਂ ਨਾਲ ਕਹਿਣ ਲੱਗੇ ਕਦੀਜਾ ਤੂੰ ਠੀਕ ਸਮਝਿਆ ਮੁਹੰਮਦ ਤੇ ਚੁੱਪ ਕਰ ਗਿਆ ਸ਼ਾਇਦ ਹੁਣ ਨਹੀਂ ਬੋਲ ਸਕੇਗਾ ਜੋ ਤੂੰ ਸੁਣਿਆ ਇਹ ਖੁਦਾ ਨੂੰ ਹੀ ਸੁਣਿਆ ਮੁਹੰਮਦ ਤੇ ਹੁਣ ਨਹੀਂ ਬੋਲ ਸਕੇਗਾ ਮੁਹੰਮਦ ਤੇ ਚੁੱਪ ਕਰ ਗਿਆ ਗੁਰਦਾਨਿਕ ਦੇਵ ਜੀ ਮਹਾਰਾਜ ਕਹਿੰਦੇ ਹਾਂ ਆਪ ਕੋ ਬੋਲਣਾ ਜਾਣਦਾ ਓਖੇ ਹਾ ਸਭ ਹੁਕਮ ਆਪ ਹੁਣ ਤੇ ਮੈਂ ਬੋਲਣਾ ਜਾਣਦਾ ਹੀ ਨਹੀਂ ਗੱਲ ਖਤਮ ਹੁਣ ਜੋ ਕੁਝ ਬੋਲਦਾ ਹੈ ਖਸਮ ਹੀ ਬੋਲਦਾ ਹੈ ਪਰਮਾਤਮਾ ਬੋਲਦਾ ਹੈ ਈਸ਼ਵਰ ਬੋਲਦਾ ਹੈ ਉਸ ਈਸ਼ਵਰ ਦੇ ਬੋਲ ਸੁਣਨੇ ਜਿਸ ਨੂੰ ਨਸੀਬ ਹੋਵੇ ਕੁਝ ਕਿਸਮਤ ਹੈ ਜਿਸ ਨੂੰ ਜੁੜਨਾ ਨਸੀਬ ਹੋਵੇ ਉਹ ਤੇ ਜੀਵਨ ਮੁਕਤ ਹੋ ਗਿਆ ਉਹ ਤੇ ਜੀਵਨ ਮੁਕਤ ਹੋ ਗਿਆ ਇਤਨੀ ਸੇਵਾ ਪ੍ਰਵਾਨ ਕਰਨੇ ਹੋਣ ਇੱਕ ਸ਼ਬਦ ਸੁਣਨ ਆਨੰਦ ਸਾਹਿਬ ਦਾ ਪਾਠ ਤੇ ਸਮਾਪਤੀ ਰੋਜ਼ ਅਟ ਤੋਂ ਨੌ ਦਾਸ ਤੁਹਾਡੀ ਸੇਵਾ ਕਰੇਗਾ ਗਲਵਨ ਅਰਸ ਦੇ ਤੱਕ ਵੀਰਵਾਰਤ ਮੇਰੇ ਤੇ ਆਪ ਸਮੇਤ ਪਹੁੰਚੇ ਸਤਿਗੁਰੂ ਦੀ ਹਾਜ਼ਰੀ ਭਰੋਗੇ ਬਲਜੋਬ ਦੀ ਸ਼ਮਾ ਤੁਸੀਂ ਬੜੇ ਇਕਾਗਰਤਾ ਨਾਲ ਟਿਕਾਉਣ ਨਾਲ ਸਰਵਨ ਕੀਤਾ ਬਾਰ ਬਾਰ ਸਾਰਿਆਂ ਦਾ ਧੰਨਵਾਦ ਪਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ